ਕਿਸਾਨ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਕਿਉਂਕਿ ਅੱਜ ਵਿਸਾਖੀ ਦਾ ਦਿਨ ਹੈ ਤੇ ਅਸੀਂ ਸਰ੍ਹੋਂ ਦੀ ਜਿਹੜੀ ਵਾਢੀ ਹੈ ਉਹ ਕਰ ਰਹੇ ਹਾਂ ਤੇ ਦੋ ਕੰਬਾਈਨਾਂ ਤੁਹਾਨੂੰ ਦਿਖਾਵਾਂਗੇ ਅੱਜ, ਜਿਹਦੇ ਨਾਲ ਅਸੀਂ ਕਈ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਵਾਢੀ ਵੀ ਕਰ ਸਕਦੇ ਹਾਂ ਤੇ ਨਾਲੋਂ ਨਾਲ ਜਿਹੜੀ ਉਹਨਾਂ ਦੀ ਫਸਲ ਦਾ ਜਿਹੜਾ ਨਾੜ ਹੈ ਉਹਨੂੰ ਤੂੜੀ ਦੇ ਵਜੋਂ ਅਸੀਂ ਸਾਂਭ ਵੀ ਸਕਦੇ ਹਾਂ। ਅੱਜ ਦੇ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਅਸੀਂ ਕੰਬਾਈਨਾਂ ਦਿਖਾਵਾਂਗੇ। ਇੱਕ ਦੇ ਉੱਤੇ ਜਿਹੜਾ ਟਰੈਕਟਰ ਹੈਗਾ ਸੋਨਾਲੀਕਾ ਚੜ੍ਹਿਆ ਹੋਇਆ ਹੈ ਤੇ ਦੂਜੀ ਜਿਹੜੀ ਕੰਬਾਈਨ ਹੈ ਉਹਦੇ ਉੱਤੇ ਆਪਣਾ 55 ਹਾਰਸ ਪਾਵਰ ਵਾਲਾ ਜੌਨ ਡੀਅਰ ਟਰੈਕਟਰ ਜਿਹੜਾ ਹੈਗਾ ਉਹ ਚੜ੍ਹਾਇਆ ਗਿਆ ਹੈ। ਤੇ ਦੋਨੇ ਜਿਹੜੀਆਂ ਮਸ਼ੀਨਾਂ ਨੇ ਲਗਭਗ ਸੇਮ ਨੇ, ਪਰ ਦੋ ਅਲੱਗ-ਅਲੱਗ ਜਿਹੜੀਆਂ ਫਰਮਾਂ ਨੇ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ। ਤੇ ਖਾਸ ਗੱਲ ਇਹਦੇ ਵੀਡੀਓ ਦੇ ਵਿੱਚ ਇਹੀ ਹੈ ਵੀ ਇਹ ਮਸ਼ੀਨਾਂ ਨਾਲੋਂ ਨਾਲ ਫਸਲ ਦੀ ਵਾਢੀ ਕਰਦੀਆਂ ਨੇ ਤੇ ਨਾਲੋਂ ਨਾਲ ਜਿਹੜਾ ਨਾੜ ਹੈਗਾ ਉਹਨੂੰ ਸਟੋਰ ਕਰਦੀਆਂ ਨੇ। ਤੇ ਇਹ ਜਿਹੜਾ ਨਾੜ ਹੈਗਾ ਇਹਨੂੰ ਇੱਕ ਜੈਕ ਦੀ ਮਦਦ ਦੇ ਨਾਲ ਜਿਹੜਾ ਆਪਣਾ ਜਿਹੜਾ ਤੂੜੀ ਵਾਲਾ ਡਰਮ ਹੈ ਉਹਨੂੰ ਚੱਕ ਕੇ ਕਿਤੇ ਵੀ ਜਿਹੜਾ ਹੈਗਾ ਅਨਲੋਡ ਕੀਤਾ ਜਾ ਸਕਦਾ ਤੇ ਜਿਹੜੇ ਦਾਣੇ ਨੇ ਉਹ ਟੈਂਕ ਦੇ ਵਿੱਚ ਜਾਂਦੇ ਰਹਿੰਦੇ ਨੇ। ਕਿਸਾਨ ਦੋਸਤੋ, ਸਰ੍ਹੋਂ ਦੀ ਜਿਹੜੀ ਇਹ ਵਾਢੀ ਹੈ ਮਸ਼ੀਨ ਇਸ ਸਮੇਂ ਕਰ ਰਹੀ ਹੈ। ਇਹ ਮਸ਼ੀਨ ਦਾ ਜਿਹੜਾ ਕਟਰ ਬਾਰ ਹੈ ਤਕਰੀਬਨ ਤਕਰੀਬਨ 12 ਫੁੱਟ ਚੌੜਾ ਹੈਗਾ ਤੇ ਬਹੁਤ ਜਿਹੜੇ ਵਧੀਆ ਤਰੀਕੇ ਨਾਲ ਸਰ੍ਹੋਂ ਦੀ ਇਹ ਸਫਾਈ ਕਰਦੀ ਹੈ। ਤੇ ਆਹ ਮਗਰਲੇ ਜਿਹੜੇ ਟੈਂਕ ਜਿਹੜਾ ਬਣਿਆ ਹੋਇਆ ਹੈ ਇਹਦੇ ਵਿੱਚ ਜਿਹੜਾ ਨਾੜ ਹੈਗਾ ਉਹ ਕੁਤਰ ਕੇ ਇਹ ਜਿਹੜੀ ਮਸ਼ੀਨ ਹੈ ਜਮ੍ਹਾਂ ਕਰਦੀ ਹੈ। ਆਓ ਆਪਾਂ ਜਿਹੜਾ ਇਹਦਾ ਪਿਛਲਾ ਜਿਹੜਾ ਡਰਮ ਹੈ ਉਹ ਤੁਹਾਨੂੰ ਦਿਖਾਉਂਦੇ ਹਾਂ। ਤਾਂ ਇਸ ਤਰ੍ਹਾਂ ਜਿਹੜਾ ਇਹ ਡਰਮ ਹੈ ਪਿੱਛੇ ਵਾਲਾ ਖੁੱਲ੍ਹ ਜਾਂਦਾ ਤੇ ਜੈਕ ਦੀ ਮਦਦ ਦੇ ਨਾਲ ਇਹ ਚੱਕਿਆ ਵੀ ਜਾਂਦਾ। ਤੇ ਇਹਦੇ ਅੰਦਰਲੇ ਪਾਸੇ ਇੱਕ ਜਿਹੜੀ ਜਾਲੀ ਹੈ ਉਹ ਲੱਗੀ ਹੋਈ ਹੈ। ਇਹ 'ਤੇ ਜਿਹੜਾ ਬਾਹਰਲਾ ਡਰਮ ਹੈ ਤੇ ਅੰਦਰਲੀ ਜਿਹੜੀ ਜਾਲੀ ਹੈ ਇਹਦੇ ਵਿਚਾਲੇ ਜਗ੍ਹਾ ਹੈਗੀ ਹੈ ਜਿਹਦੇ ਵਿੱਚੋਂ ਹਵਾ ਹੇਠਾਂ ਨੂੰ ਜਾਂਦੀ ਹੈ ਤੇ ਜਿੰਨਾ ਵੀ ਧੂੜ ਮਿੱਟੀ ਹੁੰਦਾ ਉਹ ਬਾਹਰ ਨਿਕਲ ਜਾਂਦਾ ਤੇ ਸਾਫ਼ ਜਿਹੜੀ ਤੂੜੀ ਹੈ ਉਹ ਵਧੀਆ ਜਿਹੜੀ ਹੈਗੀ ਹੈ ਉਹ ਇਹਦੇ ਵਿੱਚ ਮਸ਼ੀਨ ਦੇ ਵਿੱਚ ਟੈਂਕ ਦੇ ਵਿੱਚ ਇਕੱਠੀ ਹੋ ਜਾਂਦੀ ਹੈ। ਤਾਂ ਆਪਾਂ ਹੁਣ ਆਹ ਮਸ਼ੀਨ ਦੇ ਉੱਤੇ ਚੜ੍ਹ ਗਏ ਹਾਂ। ਇਹਦੇ ਵਿੱਚ ਇੱਕ ਜਿਹੜਾ ਕਟਰ ਹੈਗਾ ਉਹ ਬਹੁਤ ਗਾਹਾਂ ਹੈ ਤੇ ਰੀਲ ਪਿੱਛੇ ਹੈ, ਜਿਹਦੇ ਨਾਲ ਹੁੰਦਾ ਕੀ ਹੈ ਕਿ ਜਦੋਂ ਜਿੰਨੀ ਦੇਰ ਨੂੰ ਰੀਲ ਨੇ ਉਹਨੂੰ ਫਸਲ ਨੂੰ ਫੜਨਾ ਹੈ ਉਨੀ ਦੇਰ ਦੇ ਵਿੱਚ ਫਸਲ ਜਿਹੜੀ ਹੈਗੀ ਹੈ ਥੱਲੋਂ ਵੱਢੀ ਜਾਂਦੀ ਹੈ ਤੇ ਜਿਹਦੇ ਕਰਕੇ ਜਿਹੜੀ ਫਸਲ ਆ ਉਹ ਕਿਰਦੀ ਨਹੀਂ ਹੈਗੀ। ਤੇ ਖਾਸ ਕਰਕੇ ਜਿਵੇਂ ਸਰ੍ਹੋਂ ਵਗੈਰਾ ਜਿਹੜੀਆਂ ਫਸਲਾਂ ਨੇ ਉਹ ਕਿਰਨ ਦੀ ਸਮੱਸਿਆ ਆ ਜਾਂਦੀ ਹੈ। ਤਾਂ ਆਹ ਜਿਹੜਾ ਟੈਂਕ ਹੈਗਾ ਇਹਦੇ ਵਿੱਚ ਦਾਣੇ ਇਕੱਠੇ ਹੁੰਦੇ ਨੇ ਅਤੇ 8 ਤੋਂ 10 ਜਿਹੜਾ ਕੁਆਂਟਲ ਨੇ ਦਾਣੇ ਉਹ ਕਣਕ ਦੇ ਆ ਜਾਂਦੇ ਨੇ ਅਤੇ 5-6 ਕੁਆਂਟਲ ਜਿਹੜੀ ਹੈਗੀ ਹੈ ਸਰ੍ਹੋਂ ਇਹਦੇ ਵਿੱਚ ਆ ਜਾਂਦੀ ਹੈ। ਅਤੇ ਵਧੀਆ ਇਹਦੀ ਜਿਹੜੀ ਸਫਾਈ ਹੈਗੀ ਹੈ ਮਸ਼ੀਨ ਦੀ। ਅਤੇ ਟਰੈਕਟਰ ਦੀ ਗੱਲ ਕਰ ਲਈਏ, 50 ਹਾਰਸ ਪਾਵਰ ਦਾ ਜਿਹੜਾ 55 ਹਾਰਸ ਪਾਵਰ ਟਰੈਕਟਰ ਦੇ ਨਾਲ ਇਹ ਚੱਲਦੀ ਹੈ। 6 ਲੀਟਰ ਇਹ ਜਿਹੜਾ ਘੰਟੇ ਦੇ ਵਿੱਚ ਇਹ ਜਿਹੜੀ ਮਸ਼ੀਨ ਹੈ ਇਹ ਖਾਂਦੀ ਹੈ ਅਤੇ ਤਕਰੀਬਨ ਇੱਕ ਘੰਟੇ ਦੇ ਵਿੱਚ ਇਹ ਇੱਕ ਕਿੱਲਾ ਕਰ ਦਿੰਦੀ ਹੈ। ਅਤੇ ਇਸ ਜਿਹੜੀ ਮਸ਼ੀਨ ਹੈ ਇਹਦੇ ਵਿੱਚ ਨਾਲ ਆਪਾਂ ਕਣਕ, ਸਰ੍ਹੋਂ, ਮੂੰਗੀ, ਗੁਆਰਾ, ਛੋਲੇ ਆਦਿ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਜਿਹੜੀ ਵਾਢੀ ਹੈ ਕਰ ਸਕਦੇ ਹਾਂ। ਸਿਰਫ ਇਹਦੇ ਵਿੱਚ ਥੋੜ੍ਹਾ ਜਿਹਾ ਝਾਰਨੇ ਬਦਲਣੇ ਪੈਂਦੇ ਨੇ ਅਤੇ ਨਾਲੋਂ ਨਾਲ ਜਿਹੜਾ ਡਰੰਮ ਹੈਗਾ, ਥਰੈਸ਼ਿੰਗ ਡਰੰਮ ਹੈ, ਉਹਦੇ ਜਿਹੜੇ ਚੱਕਰ ਨੇ ਉਹਨਾਂ ਨੂੰ ਸੈੱਟ ਕਰਨਾ ਪੈਂਦਾ। ਅਤੇ ਬਾਕੀ ਇਹਦੇ ਵਿੱਚ ਮਤਲਬ ਸਿਰਫ ਝੋਨੇ ਨੂੰ ਛੱਡ ਕੇ ਬਾਕੀ ਜਿਹੜੀਆਂ ਫਸਲਾਂ ਨੇ ਇਹ ਵੱਢ ਸਕਦੇ ਹਾਂ ਇਹਦੇ ਨਾਲ। ਇਹ ਜਿਹੜੀਆਂ ਮਸ਼ੀਨਾਂ ਨੇ ਇਹ ਰਾਜਸਥਾਨ ਦੇ ਵਿੱਚ ਬਹੁਤ ਪ੍ਰਚਲਿਤ ਹੋ ਰਹੀਆਂ ਨੇ, ਪੋਪੂਲਰ ਹੋ ਰਹੀਆਂ ਨੇ। ਤਕਰੀਬਨ 13 ਤੋਂ ਲੈ ਕੇ 14 ਲੱਖ ਰੁਪਈਆ ਇਹ ਜਿਹੜੀ ਮਸ਼ੀਨ ਹੈ ਇਹਦੀ ਕੀਮਤ ਹੈਗੀ ਹੈ। ਅਤੇ ਰਾਜਸਥਾਨ ਦੀ ਜੇ ਗੱਲ ਕਰੀਏ ਤਾਂ ਉੱਥੇ ਜਿਹੜਾ ਕਿੱਲਾ ਹੁੰਦਾ ਉਹ 5.25 ਕਨਾਲ ਦਾ, ਤਾਂ ਇਹ ਉੱਥੇ ਇਹ ਮਸ਼ੀਨਾਂ 30 ਕਿੱਲੇ ਵਾਂਗੂ ਵੱਢ ਦਿੰਦੀਆਂ ਨੇ ਦਿਹਾੜੀ ਦੇ, ਜੇ ਦਿਨ ਰਾਤ ਚੱਲਦੀਆਂ ਨੇ। ਜੇ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਇਹ 10 ਤੋਂ 12 ਜਿਹੜੇ ਕਿੱਲੇ ਹੈਗੇ ਨੇ ਉਹ ਵੱਢ ਸਕਦੀਆਂ ਨੇ। ਆਪਣੀਆਂ ਜਿਹੜੀਆਂ ਕੰਬਾਈਨਾਂ ਉਹਨਾਂ ਨਾਲੋਂ ਇਹਦੀ ਕਪੈਸਿਟੀ ਘੱਟ ਹੈ, ਕਿਉਂਕਿ ਇਹ ਨਾਲੋਂ ਨਾਲ ਜਿਹੜਾ ਹੈਗਾ ਤੂੜੀ ਹੈ ਉਹ ਬਣਾਉਣ ਦਾ ਵੀ ਕੰਮ ਕਰਦੀ ਹੈ। ਬਾਕੀ ਦੋਸਤੋ, ਜਿਹੜੀ ਬਣਾਉਣ ਵਾਲੀ ਜਿਹੜੀ ਫਰਮ ਹੈ ਉਹਦਾ ਨੰਬਰ ਸਕਰੀਨ ਦੇ ਉੱਤੇ ਮੈਂ ਸ਼ੇਅਰ ਕਰ ਦਿੱਤਾ ਹੈ। ਅਤੇ ਜੇਕਰ ਤੁਹਾਨੂੰ ਜਿਹੜਾ ਵੀਡੀਓ ਹੈਗਾ ਚੰਗਾ ਲੱਗਿਆ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰੋ। ਮਿਲਦੇ ਹਾਂ ਅਗਲੇ ਵੀਡੀਓ 'ਚ। ਧੰਨਵਾਦ।